ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਪਟਾਈ ਹਿਮਾਲਣੀ ਦੀ, ਤੇ ਬਾਕੀ ਮਾਰਨ ਆਏ ਤੀ ਗੇੜਾ ਵੀ ਕਿਵੇਂ ਆ ਸਾਇਜ਼ ਸੂਜ ਆਲੂ ਦਾ, ਕਰਦੇ ਆ ਚੈੱਕ। ਹੌਲੀ ਚਲਾ, ਹੌਲੀ ਹੌਲੀ, ਮਿੱਟੀ ਆਉਂਦੀ ਆ। ਬਾਕੀ ਸਾਈਜ਼ ਥੋੜਾ ਜਿਹਾ ਹੈਗਾ ਮੀਡੀਅਮ ਹੈ, ਤੇ ਇਸੇ ਕਰਕੇ ਆਪਾਂ ਥੋੜਾ ਲੰਬੇ ਗੇੜੇ 'ਚ ਫੰਟ ਲਵਾਈ ਆ, ਪਤਾ ਲੱਗ ਜੂਗਾ ਸਾਈਜ਼ ਦਾ। ਤੇ ਸਾਈਡਾਂ ਤੇ ਬਰੀਕ ਆ, ਉਹ ਲੱਗੀ ਆ ਲੇਬਰ ਚੁਗਣ, ਤੇ ਦਾਣਾ ਬਹੁਤ ਜ਼ਿਆਦਾ ਪਿਆ ਹੋਇਆ ਆਲੂ ਨੂੰ, ਉਸੇ ਕਰਕੇ ਇਹਨੇ ਸਾਈਜ਼ ਨਹੀਂ ਕਰਿਆ। ਦੇਖੋ ਦਾਣਾ ਕਿੰਨਾ ਜ਼ਿਆਦਾ ਏ, ਬਾਹਲਾ ਸਾਈਜ਼ ਬਰੀਕ ਆ। ਬਾਕੀ ਰੇਟ ਵੀ ਦੱਸਾਂਗੇ ਅੱਜ ਸਾਰੇ ਆਲੂ ਦਾ ਵੀ ਕੀ ਰੇਟ ਚੱਲਦਾ LR ਹਿਮਾਲਣੀ 692 ਤੇ ਡਾਇਮੰਡ ਡੂਮੰਡ ਦਾ। ਮੈਂ ਕਹਿੰਦਾ ਹੈਗਾ ਏ ਸਾਈਜ਼।
ਹੈਗਾ, ਉਹਨੂੰ ਉਹੀ ਲੱਗਿਆ ਉੱਧਰ।
ਹੈਗਾ ਏ। ਬਾਕੀ ਇੱਧਰ ਲੰਬੇ ਗੇੜਿਆਂ 'ਚ ਹੈਗਾ ਫਰਕ ਸਾਈਜ਼ ਦਾ, ਇੱਧਰ ਹੈਗਾ ਵਧੀਆ ਹਲੇ। ਕਿਆ ਕਿੱਲੇ ਸਾਹਿਬ ਉਹ ਤਾਂ ਇਹ?
ਚਾਰ ਵੀਰੇ ਆਹ।
ਇੱਧਰ ਕਿਹੜਾ ਏ?
ਇੱਧਰ ਪਿੱਛੇ ਚਿੱਟਾ ਜਿਹਾ, ਪਤਾ ਨਹੀਂ ਕਿਹੜਾ ਪਿੱਛੇ ਲਾਲ।
ਦੇਖ ਲੈ ਜਿਵੇਂ ਲੋਟ ਲੱਗਦਾ। ਬਾਕੀ ਝਾੜ ਇਹਦਾ ਆ ਜਾਂਦਾ 350 ਬੋਰੀ ਦਾ ਏੜ ਗੇੜ ਆ ਜਾਂਦਾ ਝਾੜ ਹਿਮਾਲਣੀ ਦਾ। ਲੱਗੇ ਹੋਏ ਨੇ ਬੰਦੇ ਚੁਗਾਈ ਕਰਨ। ਤੇ LR ਵੀ ਉੱਧਰ ਹੈ ਨਾ ਥੋੜਾ ਜਿਹਾ। ਬਾਕੀ ਉੱਧਰ ਸਾਰਾ ਪੱਟਿਆ ਗਿਆ। ਹਾਂ ਜੀ, ਇੱਧਰ ਵੀ ਲਵਾਈ ਹੋਈ ਆ ਪਟਾਈ ਆਪਣੀ ਕੱਲ ਦੀ। ਆਏ ਤੀ ਖੇਤ 'ਚ ਗੇੜਾ ਮਾਰਨ ਤੇ ਲੱਗੇ ਹੋਏ ਨੇ ਬੰਦੇ ਚੁਗਾਈ ਕਰਨ। ਤੇ ਮਾਲ ਪੂਰਾ ਵਧੀਆ, ਇੱਕ ਨੰਬਰ ਆ ਕੁਆਲਿਟੀ ਦੇਖੋ। ਤੇ ਸਾਈਜ਼ ਥੋੜਾ ਜਿਹਾ ਖੇਤ 'ਚ ਮੀਡੀਅਮ ਆ, ਤੇ ਜਿਹੜਾ ਕੱਲ ਪਰੇ ਪਟਾਈ ਚੱਲਦੀ ਤੀ ਉੱਧਰ ਠੀਕ ਤੀ ਸਾਈਜ਼। ਤੇ ਦੜੇ ਦੀ ਭਰਾਈ ਚੱਲਦੀ ਆ। ਤੇ ਰੇਟ ਬਾਰੇ ਵੀ ਗੱਲ ਕਰਦੇ ਆ ਵੀ ਕੀ ਰੇਟ ਆ ਆਲੂ ਦਾ LR ਦਾ। ਤੇ 40 ਤੋਂ ਉੱਪਰ ਚੱਲਦਾ ਏ, 12 ਤੋਂ ਲੈ ਕੇ 12.5 ਰੁਪਏ ਤੱਕ ਸੌਦੇ ਹੋਏ ਨੇ ਅੱਜ। ਤੇ ਬਾਕੀ ਡਾਇਮੰਡ ਦਾ ਹੈਗਾ ਏ 6 ਕੁ ਰੁਪਏ ਰੇਟ ਆ ਦੜੇ ਦਾ, ਸੌਰੀ, ਹਿਮਾਲਣੀ ਦਾ 6 ਕੁ ਰੁਪਏ ਰੇਟ ਆ ਜਿਹੜਾ ਚੱਲਦਾ ਏ। ਬਾਕੀ ਡਾਇਮੰਡ ਦਾ ਹੈਗਾ ਏ 11.5 ਤੋਂ ਲੈ ਕੇ 12 ਕੁ ਰੁਪਏ ਤੱਕ।
ਚਿਪਸੋਨਾ 1 ਦਾ ਵੀ ਇਹੀ ਰੇਟ ਆ, ਇੱਥੇ ਕੇ ਚੱਲਦਾ ਏ ਰੇਟ। ਆਪਣੇ ਏਰੀਏ 'ਚ ਤੁਸੀਂ ਦੱਸਿਓ ਵੀ ਕੀ ਕੁਛ ਰੇਟ ਆ ਤੇ ਕੀ ਰੇਟ ਚੱਲਦਾ ਏ, ਕੀ ਗੱਲਬਾਤ ਆ। ਤੇ ਅੱਵਲ ਆ ਤਾਂ ਸਾਰੇ ਏਰੀਏ 'ਚ ਇੱਕੇ ਰੇਟ ਆ। ਬਾਕੀ ਦੇਖੋ ਨਿਕਾਲ ਆਲੂ ਦਾ ਵੀ ਕਿਵੇਂ ਆ। ਤੇ ਖੇਤ ਨੇ ਜਮਾਂ ਹੀ ਸੁੱਕੇ, ਗਰਦ ਉੱਡਦੀ ਆ ਪਟਾਈ ਵੇਲੇ। ਬਾਕੀ ਮੱਕੀ ਦੀ ਬਿਜਾਈ ਦਾ ਕੰਮ ਵੀ ਚੱਲਦਾ ਪੂਰੇ ਜ਼ੋਰਾਂ ਤੇ। ਬਾਕੀ ਦੱਸਿਓ ਵੀ 1899 ਜਾਂ 1890 ਦਾ ਬੀ ਆ ਰਿਹਾ ਏ। ਤੇ ਵਿੱਚ ਕਹਿੰਦੇ ਨੇ 1899 ਦਾ ਬੀ ਥੋੜ੍ਹਾ ਜਿਹਾ ਜਾਅਲੀ ਆਉਂਦਾ ਏ। ਤੇ ਬਾਕੀ ਦੇਖੋ, ਆਪਾਂ ਤਾਂ ਬੀਜੀ ਨਹੀਂ ਹੈਗੀ 1899, ਆਪਾਂ ਬੀਜੀ ਆ ਹੁਣ ਤੱਕ 9208 ਤੇ 1368, ਦਾਨਵੀਰ ਵਾਲਿਆਂ ਦਾ ਬੀਜ ਉਹ ਬੀਜਿਆ। ਤੇ ਬਾਕੀ ਦੇਖਦੇ ਆ ਕੋਈ ਹੋਰ ਇੱਕ ਅੱਧੀ ਵੈਰਾਈਟੀ ਹੋਰ ਲਾ ਦਾਂਗੇ ਜਿਹੜਾ ਰਹਿੰਦਾ ਆਲੂ ਪੱਟਣ ਤੋਂ। ਤੇ ਬਾਕੀ ਮੌਸਮ ਖਰਾਬ ਦੱਸਿਆ ਹੋਇਆ ਕੱਲ੍ਹ ਤੇ ਪਰਸੋਂ ਦਾ, ਦੇਖਦੇ ਆ ਵੀ ਕਿੰਨਾ ਕੁ ਮੀਂਹ ਮੂੰਹ ਦਾ ਪ੍ਰੋਗਰਾਮ ਆ। ਅੱਵਲ ਤਾਂ ਲੰਘੇ ਜਾਣਾ ਏ। ਲੱਗਿਆ ਹੋਇਆ ਨੌਕਰੇ ਪੱਟਣ, ਚਲਾਉਂਦਾ ਟਰੈਕਟਰ ਮਾਰੋ ਮਾਰ। ਬਾਕੀ ਇੱਧਰ ਖੜ੍ਹੀ ਆ ਆਪਣੀ ਮੱਕੀ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਤੇ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਬਾਕੀ ਆਹ ਬੀਜ ਹੈਗਾ ਆਪਣਾ 9208 ਲਾਈ ਹੋਈ ਆ ਤੇ ਇੱਕ ਪਾਣੀ ਲੱਗਿਆ ਇਹਨੂੰ, ਸਾਰੀ ਨਿਕਲ ਆਈ ਬਾਹਰ, ਕਰ ਗਈ ਤਿੰਨ ਤਿੰਨ ਪੱਤੇ, ਬੂਟਾ ਕਰ ਗਿਆ ਤਿੰਨ ਤਿੰਨ ਪੱਤੇ, ਐਨ ਵਧੀਆ ਨਿਕਲੀ ਆ ਇੱਕ ਸਾਰ। ਕਿਤੇ ਕਿਤੇ ਜਾਨਵਰ ਪੱਟਦੇ ਨੇ ਤੇ ਉੱਪਰੋਂ ਵੱਢ ਕੇ ਬੂਟੇ ਨੂੰ ਫਿਰ ਵਿੱਚੋਂ ਦਾਣਾ ਕੱਢ ਕੇ ਖਾਂਦੇ ਨੇ। ਜਾਨਵਰਾਂ ਦੀ ਥੋੜ੍ਹੀ ਸ਼ਿਕਾਇਤ ਹੈਗੀ ਆ। ਉਰੇ ਹੈਗੇ ਨੇ ਆਪਣੇ 10.5 ਕਿੱਲਿਆਂ ਦਾ ਗੇੜ ਹੈਗਾ ਤੇ ਉਹ ਪਰੇ ਤੱਕ ਆਪਣੀ ਉਹ ਖੜ੍ਹੀ ਆ ਤੇ ਆਪਣੀ ਉਹ ਲੇਬਰ ਲੱਗੀ ਆ ਵੀਰ ਕੋਲ, ਪਿੰਡੇ ਚੱਲਦੀ ਆ ਪਟਾਈ। ਤੇ ਆਹ ਪਟਾਈ ਵੀ ਆਪਣੀ ਉਹ ਲਵਾਈ ਹੋਈ ਆ ਇੱਧਰ ਅਮਨੇ ਦੇ। ਬਾਕੀ ਜੇ ਵੀ ਕਿਸੇ ਵੀਰ ਨੇ ਆਲੂ ਨੇੜੇ ਤੇੜੇ ਏਰੀਏ ਦਾ ਕਿਸੇ ਵੀਰ ਨੇ ਆਲੂ ਦੇਣਾ ਹੋਇਆ, LR diamond ਹੋਵੇ, ਚਿਪਸੋਨਾ 1 ਹੋਵੇ, ਜਿਹੜੀ ਮਰਜ਼ੀ ਵੈਰਾਈਟੀ ਹੋਵੇ, ਆਪਾਂ ਲੈ ਲਾਂਗੇ। ਨੰਬਰ ਪਾਇਆ ਹੋਇਆ ਏ, ਬਾਕੀ ਫੋਨ ਕਰ ਸਕਦਾ ਕੋਈ ਵੀ।
ਜੀ ਆ ਗਈ ਸਵਾਹ ਆਪਣੇ ਖੇਤ 'ਚ, ਜਿੱਥੇ ਪਟਾਈ ਜੀ ਕਰੀ ਦੀ ਆਪਾਂ LR ਦੀ, ਤੇ ਉੱਥੇ ਢਾਉਣੀਆਂ ਨੇ 40 ਕੁ ਟਰਾਲੀਆਂ ਇੱਧਰਲੇ ਖੇਤ 'ਚ, 2.5-3 ਕਿੱਲਿਆਂ ਦਾ ਖੇਤ ਆ ਇਹ। ਤੇ ਆ ਗਈ ਪਹਿਲੀ ਟਰਾਲੀ, ਤੇ ਨਾਲ ਹੁੰਦੇ ਕਰਾਂਗੇ ਚਗਾਈ। ਟਰੈਕਟਰ ਵਾਲਾ ਹਲ ਵੀ ਆ ਗਏ, ਤੇ 15 ਹਲ ਨੇ ਗਿਆਨੀ ਦੇ, ਤੇ ਥੋੜੇ ਜਿਹੇ ਬੈਂਡ ਜੇ ਹੋ ਗਏ। ਦੇਖੋ ਫਾਲਿਆਂ ਦਾ ਕੀ ਹਾਲ ਆ, ਜਮਾਂ ਹੀ ਵਧੀਆ ਹਲ ਨਹੀਂ ਹੈਗੇ, ਰੱਦੀ ਨੇ। ਇਸੇ ਕਰਕੇ ਆਪਾਂ 13 ਕਰਾਏ ਨੇ ਨਵੇਂ। ਪਹਿਲਾਂ ਵੀਡੀਓ ਪਾਈ ਤੀ ਜਿਹੜੀ ਹਲਾਂ ਦੀ, ਬਾਕੀ ਉਹ ਵੀ ਦੇਖਾਂਗੇ ਚਲਾ ਕੇ। ਇਹਨਾਂ ਨਾਲ ਇਹਨਾਂ ਨੂੰ ਕੱਢ ਦਿੰਦੇ ਆ, ਦੇਖਦੇ ਆ ਫਿਰ ਉਹੀ ਚਲਾ ਕੇ ਅੱਜ। ਤੇ ਰੇਟ ਗਿਆਨੀ ਦਾ ਇਹ ਜ਼ਿਆਦਾ ਬਰਨਾਲੇ ਵਾਲੇ ਦਾ, ਤੇ ਹਲਾਂ ਦੀ ਕੁਆਲਿਟੀ ਤੇ ਲੋਹੇ ਦੀ ਕੁਆਲਿਟੀ ਇੰਨੀ ਹੈ ਨਹੀਂ, ਜਮਾਂ ਹੀ ਬੇਕਾਰ ਬਣਾ ਰਿਹਾ। ਤੇ ਥੋੜਾ ਜਿਹਾ ਨਾਂ ਕਰਕੇ ਸੰਦ ਵਿਕੀ ਜਾਂਦੇ ਨੇ। ਆ ਤੁਹਾਡੇ ਸਾਹਮਣੇ ਦੇਖ ਲਓ ਕੀ ਹਾਲ ਹੋਇਆ ਉਹਨੇ ਫਾਲਿਆਂ ਦੇ, ਫਰੇਮ ਸਾਰੀ ਵਿੰਗੀ ਹੋ ਗਈ, ਕਿਸੇ ਇੱਕ ਸਾਰ ਨਹੀਂ ਲੱਗਦੇ ਹੈਗੇ। ਬਾਕੀ ਕਰਦੇ ਆਂ ਬਾਹੀ ਹੁਣ, ਤੇ ਨਾਲ ਹੁੰਦੇ ਸਵਾਹ ਆਈ ਜਾਊਗੀ, ਫਿਰ ਕਰਾਹ ਨਾ ਖੰਡਾ ਦਾਂਗੇ। ਹਾਂ ਜੀ, ਪਾ ਲਿਆ ਨਵੇਂ ਹਲ ਤੇ ਦੂਏ ਕੱਢਿਆ ਏ ਪੁਰਾਣੇ ਹਲ। ਇਹ ਦੇਖਦੇ ਆ ਅੱਜ ਚਲਾ ਕੇ ਵੀ ਕਿਵੇਂ ਚੱਲਦੇ ਨੇ, ਵੀ ਸੈੱਟ ਨੇ ਜਾਂ ਕਿਵੇਂ ਨੇ। ਤੇ ਟੇਕ ਲਈਏ ਮੱਥਾ ਮੁੱਥਾ, ਫੇਰ ਚਲਾਉਨੇ ਆ। ਕਰਦੇ ਆ ਜੀ ਹੁਣ ਚਲਾ ਕੇ ਚੈੱਕ। ਟੇਕ ਲਿਆ ਮੱਥਾ ਮੁੱਥਾ ਆਪਾਂ, ਤੇ ਬਾਕੀ ਦੇਖਦੇ ਆ ਵੀ ਕਿਵੇਂ ਚੱਲਦੇ ਨੇ, ਦਿਖਾਉਨੇ ਆ ਤੁਹਾਨੂੰ ਨਾਲੇ। 4x4 ਲਾਉਨੇ ਆ। ਵਧੀਆ ਲੱਗਦੇ ਨੇ ਇੱਕ ਸਾਰ। ਬਾਕੀ ਹੇਠਾਂ ਉਤਰ ਕੇ ਬਣਾਉਨੇ ਆ ਵੀਡੀਓ।
ਪੂਰੇ ਵਧੀਆ ਚੱਲਦੇ ਨੇ ਜੀ ਹਲ, ਇੱਕ ਸਾਰ ਲੱਗਦੇ ਨੇ। ਦੇਖੋ, ਥੋੜਾ ਜਿਹਾ ਕੰਟਰੋਲ ਕਰਿਆ ਹੋਇਆ ਏ ਤੇ ਕਾਲਾ ਲੀਵਰ ਪੂਰਾ ਸੱਟਿਆ ਹੋਇਆ। ਟਰੈਕਟਰ ਪਹਿਲੇ ਹਾਈ ਤਾਂ ਚੱਲਦਾ ਨਹੀਂ 855। ਇਹਨੇ ਮੈਨੂੰ ਲੱਗਦਾ ਮਨੇ ਲਾਇਆ ਹੋਇਆ ਏ, ਤੀਏ ਲੋਚ ਲਾਇਆ ਹੋਇਆ। ਹਲ ਪੂਰੇ ਗੱਡੇ ਹੋਏ ਨੇ। ਟਰੈਕਟਰ ਦਾ ਜ਼ੋਰ ਵੀ ਦੇਖ ਰਹੇ ਆ ਵੀ ਕਿੰਨਾ ਕੁ ਮਾਰਦਾ ਏ। ਟਾਪ ਲੋਚ ਕਹਿਣ ਦਾ ਮਤਲਬ ਵਧੀਆ ਚੱਲਦਾ ਏ। ਦੇਖੋ, ਹਲ ਇੱਕ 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 ਸਾਰ ਲੱਗਦੇ ਨੇ ਸਾਰੀ, ਕੋਈ ਘੱਟ ਵੱਧ ਨਹੀਂ ਲੱਗਦਾ। ਦੇਖੋ, ਹੁਣ ਬਿਨਾ ਫੋਰ ਵੀਲ ਤੋਂ ਲਾਇਆ ਇਹਨੇ। ਹਲਾਂ 'ਚ ਕੋਈ ਕਮੀ ਨਹੀਂ। ਜੇ ਕਿਸੇ ਵੀਰ ਨੇ ਕਰਵਾਉਣੇ ਹੋਣ, ਆ ਵੀਰ ਉਹਨਾਂ ਦਾ ਨੰਬਰ ਆ, ਆਪਣੇ ਪਿੰਡ ਦੀ ਉਹ ਵਰਕਸ਼ਾਪ ਆ। ਦੇਖੋ, ਆਹ ਨੰਬਰ ਆ ਵੀਰ ਉਹਨਾਂ ਦਾ ਜਿਨ੍ਹਾਂ ਤੋਂ ਆਪਾਂ ਕਰਾਏ ਨੇ, ਜਿਮਕੋ ਅਮਲੋਹ। ਪੂਰੇ ਇੱਕ ਸਾਰ ਲੱਗਦੇ ਨੇ ਹਲ, ਕੋਈ ਕਮੀ ਨਹੀਂ। ਗਿਆਨੀ ਵਾਲੇ ਹਲ ਲਏ ਤੀ ਅਸੀਂ, ਉਹ ਇੱਕ ਸਾਲ ਮਸਾਂ ਚੱਲੇ ਨੇ, ਵਿੰਗੇ ਵੀ ਹੋ ਗਈ ਫਰੇਮ। ਆਹ ਦੇਖੋ, ਕੋਈ ਕੰਪਲੇਂਟ ਨਹੀਂ ਹਲਾਂ 'ਚ, ਪੂਰੇ ਵਧੀਆ ਚੱਲਦੇ ਨੇ। ਦੇਖੋ, ਮਨਾ ਪੂਰੀ ਟਰਾਈ ਲੈ ਰਿਹਾ ਟਰੈਕਟਰ ਦੀ ਵੀ, ਦੇਖਦੇ ਆ ਕਿ ਜੋ ਕਿ ਵੀ ਕਿੰਨਾ ਕੁ ਜ਼ੋਰ ਮਾਰਦਾ।